ਕੀ ਨਾਮ ਹੈ ਜੀ?
ਦੀਵਾਨ ਚੰਦ।
ਦੀਵਾਨ ਜੀ, ਕਿੱਥੇ ਰਹਿੰਦੇ ਹੋ?
ਨਾਲੇ ਰਹਿਣਾ, ਗਵਾਂਢੀ ਇਹਨਾਂ ਦਾ ਮੈਂ।
ਕਿਹੜੀ ਜਗ੍ਹਾ?
ਇੱਥੇ ਹੀ।
ਇਹ ਕਲੋਨੀ ਦਾ ਨਾਂ ਕੀ ਹੈ?
ਇਹ ਨਕਈ ਬਾਗ ਬੋਲਦਾ ਜੀ।
ਕੀ ਮਾਮਲਾ ਕੀ ਹੋਇਆ ਸੀ ਰਾਤ ਨੂੰ?
ਸਰ, ਇਹ ਮੈਨੂੰ ਮੈਨੂੰ ਇਹ ਕੁਝ ਨਹੀਂ ਪਤਾ ਕਿਆ ਮਾਮਲਾ ਹੋਇਆ ਜੀ।
ਕਿੰਨੇ ਵਜੇ ਦੀ ਘਟਨਾ ਹੈ?
ਬੰਦੇ 1 ਲੱਖ ਆਇਆ ਜੀ। ਜਦ ਰੋਲਾ ਗੋਲਾ ਹੋਣ ਲੱਗਿਆ, ਰੋੜੇ ਪੱਥਰ ਚੱਲਣ ਲੱਗੇ, ਗੇਟ ਵੀ ਭੰਨ ਰਹੇ ਸੀਗੇ। ਫਿਰ ਮੈਂ ਨਿਕਲਿਆ ਬਾਹਰ, ਮੈਂ ਕੀ ਹੈ ਜੀ? ਮੈਨੂੰ ਕਹਿੰਦੇ, ਤੂੰ ਕੌਣ ਆ ਪੁੱਛਣ ਵਾਲਾ, ਪਿੱਛੇ ਹਟ। ਮੈਂ ਇੰਨਾ ਤੁਸੀਂ ਕਰ ਰਹੇ ਹੋ, ਨਿੱਕੇ ਨਿੱਕੇ ਬੱਚੇ ਅੰਦਰ ਜਵਾਕ ਹੈਗੇ, ਕਿਆ ਕਸੂਰ ਇਹਨਾਂ ਦਾ? ਪਤਾ ਤਾਂ ਲੱਗੇ ਕੁਛ। ਇੱਕ ਰੋੜਾ ਆ ਕੇ ਮੇਰੇ ਵੀ ਲੱਗਿਆ ਜੀ।
ਅੱਛਾ।
ਤੂੰ ਪਰਾਂ ਹੋ ਜਾ, ਪਿੱਛੇ ਹਟ। ਬੰਦੇ ਖਾਸੇ ਸੀਗੇ ਜੀ, ਤੋੜ ਭੰਨ ਚੰਗੀ ਕਰੀ ਉਹਨਾਂ ਨੇ।
ਕਿੰਨੇ ਵਜੇ, ਕਿੰਨੇ ਲੋਕ ਸੀ ਤੁਹਾਨੂੰ?
ਸਰ, ਘੱਟੋ ਘੱਟ 18-20 ਬੰਦੇ ਤਾਂ ਘੱਟੋ ਘੱਟ ਰਹੇ ਹੋਣੇ, ਗਿਣਤੀ ਨਹੀਂ ਕਰਿਆ ਮੈਂ।
ਗੱਡੀਆਂ 'ਚ ਆਏ ਸੀ? ਗੱਡੀਆਂ 'ਚ ਆਏ ਸੀ?
ਹਾਂਜੀ, ਗੱਡੀ ਉਧਰ ਦੂਰ ਖੜਾਈ ਦੀ ਹੋਈ ਸੀ ਮੋੜ 'ਤੇ ਆਪਣੀ ਜੀ, ਬੰਦੇ ਸਾਰੇ ਪੈਦਲ।
ਕੋਈ ਤੇਜ਼ਧਾਰ ਹਥਿਆਰ ਵੀ ਸੀ ਉਹਨਾਂ ਦੇ ਹੱਥ ਵਿੱਚ?
ਨਹੀਂ ਸਰ, ਹਥਿਆਰ ਕੋਈ ਨਹੀਂ ਦੇਖਿਆ ਮੈਂ, ਰੋੜੇ ਪੱਥਰ ਚਲਾਉਂਦੇ ਹੋਏ ਦੇਖਿਆ ਜੀ।
ਬਸ ਰੋੜੇ ਪੱਥਰ ਚਲਾਏ ਆ ਇਹਨਾਂ ਨੇ।
ਹਾਂਜੀ।
ਕਿੰਨੇ ਵਜੇ ਦੀ ਘਟਨਾ ਸੀ ਇਹ?
ਸਰ, ਇਹ ਤਕਰੀਬਨ 10:30 ਦੀ ਗੱਲ ਹੈ ਜੀ।
ਤੁਹਾਨੂੰ ਵੀ ਕੁੱਟਮਾਰ ਕੀਤੀ ਗਈ?
ਹਾਂਜੀ, ਹੱਥ ਚਲਾਇਆ ਮੇਰੇ 'ਤੇ ਵੀ, ਇੱਕ ਦੋ ਹੱਥ ਲੱਗੇ ਮੇਰੇ। ਫਿਰ ਸਰ ਮੈਂ ਪੈਰ ਕਰਕੇ ਮੈਂ ਲੜ ਭਿੜ ਸਕਦਾ ਨਹੀਂ ਇਕੱਲਾ, ਹੋਰ ਕੋਈ ਬੰਦਾ ਹੈ ਨਹੀਂ ਸੀ।
ਮੁਹੱਲੇ ਦੇ ਹੋਰ ਵੀ ਸੀ ਲੋਕ?
ਸਰ, ਕੋਈ ਨਹੀਂ ਦਿਖਿਆ।
ਬਸ ਤੁਸੀਂ ਇਕੱਲੇ ਆਏ ਸੀ?
ਹਾਂਜੀ ਸਰ।
ਠੀਕ ਹੈ। ਕੀ ਨਾਮ ਹੈ ਜੀ?
ਮੇਰਾ ਨਾਮ ਸਤਿੰਦਰ ਕੌਰ ਹੈ ਜੀ।
ਨੰਦਾ ਜੀ, ਕੀ ਕੰਮ ਕਰਦੇ ਹੋ?
ਮੇਰੇ ਡੀਜੇ ਦਾ ਕੰਮ ਹੈ ਜੀ।
ਅੱਛਾ, ਕਿਹੜੇ ਨਾਮ ਤੇ?
ਮੈਂ ਪ੍ਰੀਤ ਦੇ ਨਾਮ ਤੋਂ ਹੈ ਜੀ।
ਅੱਛਾ, ਤੇ ਕਾਰਨ ਕੀ ਹੈ ਹਮਲਾ ਹੋਣ ਦਾ? ਕਾਰਨ ਕੀ ਮੰਨਦੇ ਹੋ, ਕੀ ਹੈ? ਕਿੰਨੇ ਲੋਕ ਸੀ?
ਸਰ, ਦੋ ਜਣੇ ਸੀਗੇ, ਅਸੀਂ ਝਿੱਲ ਪਿੰਡ ਤੋਂ ਜਾ ਰਹੇ ਸੀਗੇ। ਝਿੱਲ ਪਿੰਡ ਤੋਂ ਜਾਣਾ ਸੀ ਅਸੀਂ ਰਾਜਪੁਰੇ, ਅਤੇ ਦੋ ਗੱਡੀਆਂ ਸੀਗੀਆਂ। ਇੱਕ ਗੱਡੀ ਮਤਲਬ ਮੂਹਰੇ ਸੀਗੀ, ਅਸੀਂ ਐਕਟੀਵਾ 'ਤੇ ਸੀ ਤਿੰਨ ਜਣੇ, ਅਤੇ ਗੱਡੀ ਵਾਲਾ ਉੱਪਰ ਦੀ ਉੱਪਰ ਦੂਜੀ ਗੱਡੀ ਲੈ ਕੇ ਆ ਰਿਹਾ ਸੀ। ਅਸੀਂ ਇੱਕ ਗੱਡੀ ਵਾਲੇ ਨੂੰ ਕਿਹਾ ਵੀ ਤੂੰ ਸਾਈਡ 'ਤੇ ਕਰ ਲੈ ਗੱਡੀ, ਅਤੇ ਉਹਨੇ ਮੈਨੂੰ ਗਾਲ ਕੱਢੀ, ਮਤਲਬ ਗੰਦਾ ਵਰਡ ਯੂਜ਼ ਕੀਤਾ, ਮੈਨੂੰ ਗਾਲ ਕੱਢੀ। ਮੈਂ ਨੀਚੇ ਉਤਰ ਗਈ ਐਕਟੀਵਾ ਤੋਂ। ਮੈਂ ਕਿਹਾ ਹੁਣ ਨੀਚੇ ਉਤਰ ਕੇ ਗਾਲ ਕੱਢ, ਅਤੇ ਮੈਂ ਖੜ੍ਹੀ ਹਾਂ, ਇੰਨੇ ਨੂੰ ਪਿੱਛੋਂ ਬਾਈਕ ਵਾਲਾ ਆਇਆ, ਉਹਨੇ ਮੇਰੇ ਲੱਤਾਂ 'ਚ ਬਾਈਕ ਮਾਰੀ। ਬਾਈਕ ਮਾਰੀ ਅਤੇ ਮੈਂ ਕਿਹਾ ਵੀ ਤੈਨੂੰ ਦਿਖਦਾ ਨਹੀਂ ਹੈਗਾ ਕੁਛ ਵੀ ਤੂੰ ਵਿੱਚ ਮੇਰੇ ਵਿੱਚ ਵੱਜ ਰਿਹਾ? ਕਹਿੰਦਾ ਮੈਂ ਤਾਂ ਇੱਦਾਂ ਹੀ ਵੱਜੂਗਾ। ਉਹਨੇ ਵੀ ਮੈਨੂੰ ਗਲਤ ਬੋਲਿਆ, ਗਲਤ ਬੋਲਿਆ। ਫਿਰ ਸਾਡੀ ਉਹਦੇ 'ਚ ਹੱਥੋਂ ਪਾਈ ਹੋ ਗਈ ਹੈ। ਹੱਥੋਂ ਪਾਈ ਹੋਈ ਅਤੇ ਪਿੰਡ ਵਾਲਿਆਂ ਨੇ ਸਾਨੂੰ ਛੁਡਾ ਤਾ, ਚੱਲ ਅਸੀਂ ਲੰਘ ਗਏ ਹਾਂ। ਉਹ ਤੋਂ ਬਾਅਦ ਮਤਲਬ ਅਸੀਂ ਯੂਨੀਵਰਸਿਟੀ ਤੱਕ ਹੀ ਪਹੁੰਚੇ ਸੀ ਕਿ ਸਾਡੇ ਘਰੇ 20-25 ਮੁੰਡੇ ਆਏ ਆ। 20-25 ਮੁੰਡਿਆਂ ਨੇ ਸਾਡੇ ਘਰ 'ਤੇ ਆ ਕੇ ਹਮਲਾ ਕੀਤਾ ਆ, ਅਤੇ ਘਰ ਦੇ ਸ਼ੀਸ਼ੇ ਤੁਸੀਂ ਦੇਖ ਹੀ ਲਓ, ਸਾਰਾ ਕੁਛ ਤੋੜ ਫੋੜ ਕਰੀ ਹੈ। ਸਿਰਫ ਬੱਚੇ ਸੀ ਘਰ 'ਚ ਚਾਰ। ਅਸੀਂ ਉੱਥੋਂ ਯੂਨੀਵਰਸਿਟੀ ਤੋਂ ਵਾਪਿਸ ਆਏ ਹਾਂ ਜੀ।
ਕਿੰਨੇ ਵਜੇ ਦੀ ਘਟਨਾ ਹੈ ਜਿਹੜੀ ਪਹਿਲਾਂ ਵਾਰ ਗੱਲਬਾਤ ਹੋਈ, ਕਿੰਨੇ ਵਜੇ?
ਪਹਿਲਾਂ ਹੋਈ ਹੈ ਜੀ, 10:15 ਵਜੇ ਦੀ ਗੱਲ ਹੈ।
ਤੇ ਰਾਤੀ ਕਿੰਨੇ ਵਜੇ ਆ ਕੇ ਇਹਨਾਂ ਨੇ?
10:30, ਬਸ ਸਾਨੂੰ 15-20 ਮਿੰਟ ਦਾ ਟਾਈਮ ਪਿਆ ਜੀ, 10:30 ਵਜੇ ਲੜਾਈ ਹੋਈ ਹੈ।
ਕਿੰਨੇ ਲੋਕ ਮੌਜੂਦ ਸੀ ਘਰ ਵਿੱਚ?
ਘਰ ਵਿੱਚ ਚਾਰ ਬੱਚੇ ਸੀ ਜੀ, ਹੋਰ ਕੋਈ ਨਹੀਂ ਸੀਗਾ।
ਉਮਰ ਕੀ ਕੀ ਇਹਨਾਂ ਦੀ?
ਬੇਟੇ ਦੀ ਉਮਰ ਹੈਗੀ ਆ, ਜਿਹੜਾ ਬੜਾ ਹੈ ਉਹ 16 ਸਾਲ ਦਾ ਆ, ਗੁੜੀਆ 12 ਸਾਲ ਦੀ ਹੈ, ਇੱਕ 8 ਸਾਲ ਦਾ ਹੈ, ਇੱਕ 3 ਸਾਲ ਦੀ ਹੈ।
ਤੇ ਪੁਲਿਸ ਆਈ ਸੀ ਮੌਕੇ ਤੇ?
ਮੌਕੇ 'ਤੇ ਜੀ ਪੁਲਿਸ ਉਸ ਟਾਈਮ ਨਹੀਂ, ਅਸੀਂ ਗਏ ਸੀਗੇ ਤ੍ਰਿਪੜੀ, ਅਸੀਂ ਇੱਥੇ ਸਿੱਧਾ ਘਰੇ ਨਹੀਂ ਆਏ। ਸਾਨੂੰ ਫੋਨ ਚਲਾ ਗਿਆ ਸੀ ਕਿ ਤੁਸੀਂ ਸਿੱਧਾ ਘਰੇ ਨਹੀਂ ਆਉਣਾ। ਅਸੀਂ ਤ੍ਰਿਪੜੀ ਥਾਣੇ ਗਏ ਸੀ, ਮੌਕੇ 'ਤੇ ਪੁਲਿਸ ਆਈ ਹੈ ਜੀ।
ਕੋਈ ਵੀਡੀਓ ਹੈਗੀ ਹੈ ਤੁਹਾਡੇ ਕੋਲ?
ਹਾਂਜੀ, ਅਸੀਂ ਵੀਡੀਓ ਬਣਾਈ ਆ ਆ ਕੇ, ਮੁਲਾਜ਼ਮਾਂ ਨੇ ਵੀ ਬਣਾਈ ਹੈ ਜੀ, ਪੁਲਿਸ ਵਾਲਿਆਂ ਨੇ, ਉਹਨਾਂ ਨੇ ਵੀਡੀਓ ਬਣਾਈ ਹੈ ਜੀ।
ਨਹੀਂ, ਮੁੰਡਿਆਂ ਦੀ ਕੋਈ ਵੀਡੀਓ ਹੈ, ਜਿੰਨੇ ਲੋਕ ਸੀ ਕਿਹਨਾਂ ਦੇ?
ਨਹੀਂ ਜੀ, ਸਾਡੇ ਕੋਲ ਕੁਛ ਨਹੀਂ ਹੈਗਾ ਬਸ।
ਕੋਈ ਕੈਮਰੇ ਕੁਮਰੇ ਲੱਗੇ ਹੋਣ?
ਕੈਮਰੇ ਹਾਂਜੀ, ਸਾਡੇ ਗਵਾਂਢੀਆਂ ਦੇ ਲੱਗੇ ਹੋਏ ਨੇ ਜੀ ਕੈਮਰੇ। ਬਾਕੀ ਸਾਡੇ ਗਲੀ ਦੇ ਗੁਆਂਢ ਦੇ ਨੇ ਦੇਖਿਆ ਜੀ, ਉਹ ਗਵਾਹੀ ਦੇ ਰਹੇ ਨੇਗੇ।
ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ ਇਹ ਤੁਸੀਂ?
ਸਾਨੂੰ ਇਨਸਾਫ ਮਿਲੇ ਜੀ, ਜਿੱਦਾਂ ਸਾਡਾ ਨੁਕਸਾਨ ਹੋਇਆ।
ਇਹ ਕਿਰਾਏ ਤੇ ਹੈ ਕਿ ਤੁਹਾਡੀ ਹੈ?
ਅਸੀਂ ਜੀ ਕਿਰਾਏ 'ਤੇ ਹਾਂ।
ਠੀਕ ਹੈ।
ਸਰ, ਇੱਕ ਨਕਈ ਬਾਗ ਤੇ ਇੱਕ ਸੁਖਵਿੰਦਰ ਨਾਮ ਦੀ ਲੇਡੀਜ਼ ਰਹਿੰਦੇ ਆ, ਉਹਨਾਂ ਦੇ ਘਰ ਰਾਤੀ ਹਮਲਾ ਹੋਇਆ ਤੇ ਉਹਨਾਂ ਨੇ ਕਿਹਾ ਕਿ ਸਾਡੇ ਬੱਚੇ ਚਾਰ ਛੋਟੇ ਛੋਟੇ ਸੀ, ਜਿਨ੍ਹਾਂ ਨੂੰ ਪੁਲਿਸ ਮੁਲਾਜ਼ਮਾਂ ਨੇ ਬਾਹਰ ਕੱਢਿਆ। ਮਾਮਲਾ ਕੀ ਹੈ?
ਇੱਕ ਲੇਟ ਨਾਈਟ ਸਤਿੰਦਰ ਕੌਰ ਲੇਡੀ ਨੇ ਕੰਪਲੇਂਟ ਕੀਤੀ ਸੀ ਵੀ ਸਾਡੇ ਸਕੂਟਰੀ ਲੰਘਾਉਣ ਤੋਂ ਕੋਈ ਬੰਦਿਆਂ ਨਾਲ ਤੂੰ ਤੂੰ ਮੈਂ ਮੈਂ ਹੋਈ ਸੀ, ਜਿਨ੍ਹਾਂ ਨੇ ਬਾਅਦ ਵਿੱਚ ਲੇਟ ਨਾਈਟ ਸਾਡੇ ਘਰ 'ਤੇ ਹਮਲਾ ਕਰਤਾ। ਜਦੋਂ ਸਾਡੇ ਡਿਊਟੀ ਅਫਸਰ ਨੇ ਜਾ ਕੇ ਦੇਖਿਆ ਤਾਂ ਉਹਨਾਂ ਦੇ ਬੱਚੇ ਅੰਦਰ ਸੀ, ਤਾਂ ਮੌਕੇ ਤੋਂ ਗੱਡੀਆਂ 'ਚ ਬਹਿ ਕੇ ਕੁਝ ਬੰਦੇ ਭੱਜ ਗਏ ਸੀ ਅਣਪਛਾਤੇ, ਜਿਨ੍ਹਾਂ 'ਚੋਂ ਇੱਕ ਦਾ ਨਾਮ ਉਹਨਾਂ ਨੇ ਜਸ਼ਨਵੀਰ ਸਿੰਘ ਦੱਸਿਆ ਅਤੇ ਜਿਹਦੀ ਅਸੀਂ ਪੜਤਾਲ ਕਰ ਰਹੇ ਹਾਂ, ਜੋ ਸਾਰਿਆਂ ਨੂੰ ਟਰੇਸ ਕਰਕੇ ਜਿਹੜੀ ਇਹਦੀ ਆ ਮੌਕੇ ਦੀ ਕਾਰਵਾਈ ਕੀਤੀ ਜਾਊ।
ਕੁਝ ਗੱਲਬਾਤ ਹੋਈ ਸਰ, ਕਾਰਨ ਕੀ ਸੀ ਲੜਾਈ ਦਾ?
ਕੋਈ ਸਕੂਟਰੀ ਲੰਘਾਉਣ ਤੋਂ ਹੀ ਪਹਿਲਾਂ ਸ਼ਾਮੀ ਜਦੋਂ ਉਹ ਵੀ ਸਕੂਟਰੀ 'ਤੇ ਸੀ, ਇਹ ਵੀ ਸੀ, ਆਪਸ 'ਚ ਕੋਈ ਬਹਿਸ ਹੋਈ ਸੀ ਇਹਨਾਂ ਦੀ। ਉਸ ਤੋਂ ਬਾਅਦ ਹੀ ਇਹਨਾਂ ਨੇ ਜਿਹੜਾ ਇਹ ਲੜਕੀ ਹੈ, ਇਹ ਵੀ ਇਹਨਾਂ ਦੇ ਦੱਸਣ ਮੁਤਾਬਕ ਜਿਹੜੇ ਆਰਕੈਸਟਰਾ ਦਾ ਕੰਮ ਕਰਦੀ ਹੈ ਅਤੇ ਲੇਟ ਨਾਈਟ ਕਈ ਵਾਰੀ ਜਾਂਦੀਆਂ ਨੇ ਜਦੋਂ, ਅਤੇ ਉਹ ਗਈ ਹੋਈ ਸੀ, ਘਰੇ ਬੱਚੇ ਇਕੱਲੇ ਸੀ, ਉਸ ਟਾਈਮ ਇਹਨਾਂ ਨੇ ਜਿਹੜਾ ਅਟੈਕ ਕੀਤਾ। ਸੋ ਅਸੀਂ ਵੈਰੀਫਾਈ ਕਰਕੇ ਸਾਰਿਆਂ ਨੂੰ ਕੱਢ ਕੇ ਅਤੇ ਕਾਨੂੰਨ ਅਨੁਸਾਰ ਕਾਰਵਾਈ ਕਰ ਰਹੇ
ਇਹਨਾਂ ਦੇ ਵੱਲੋਂ ਕਿਹਾ ਗਿਆ ਜੀ ਜਸਨ ਜਿਹੜਾ ਮੁੰਡਾ ਹੈ ਕਿ ਉਹਨੇ ਨਾ ਇਹਨਾਂ ਦੇ ਗਰੇਵਾਨ ਤੇ ਵੀ ਹੱਥ ਪਾਇਆ, ਲੇਡੀਜ਼ ਦੇ ਕੱਪੜੇ ਕੁਪੜੇ ਪਾੜੇ ਨੇ।
ਹਾਂ। ਰਾਤ ਜਿਹੜੀ ਕੰਪਲੇਂਟ ਕਰੀ ਉਹਦੇ 'ਚ ਤਾਂ ਇਕੱਲਾ ਘਰ 'ਤੇ ਅਟੈਕ ਬਾਰੇ ਕੀਤਾ ਸੀ। ਬਾਕੀ ਹੁਣ ਉਹਨਾਂ ਨਾਲ ਟਾਈ ਅਪ ਕਰਕੇ ਬੁਲਾ ਕੇ ਉਹਨਾਂ ਨੂੰ ਜੇ ਕੋਈ ਇਹੋ ਜਿਹੀ ਗੱਲ ਹੋਈ ਉਹਦਾ ਵੀ ਨਾਲ ਐਡ ਕਰਾਂਗੇ ਸੈਕਸ਼ਨ।
ਇਹਨਾਂ ਦੇ ਵੱਲੋਂ ਧਮਕੀ ਵੀ ਦਿੱਤੀ ਜਾ ਰਹੀ ਹੈ, ਕਹਿੰਦੇ ਮੈਂ ਤਿੰਨ ਮਰਡਰ ਕੀਤੇ ਹੈ, ਚੌਥਾ ਤੁਹਾਨੂੰ ਮਾਰੂੰਗਾ ਕਹਿੰਦੇ ਮਹਿਲਾ ਨੂੰ।
ਅਸੀਂ ਇਹਦੀ ਤਲਾਸ਼ ਕਰ ਰਹੇ ਹਾਂ ਜਸ਼ਨਵੀਰ ਦੀ, ਉਹਨੂੰ ਅਰੈਸਟ ਕਰਕੇ ਜਾਂ ਉਹਨੂੰ ਟਰੇਸ ਕਰਕੇ ਫਿਰ ਸਾਰਾ ਟਰੇਸ ਕਰਾਂਗੇ ਵੀ ਕੀ ਗੱਲ ਹੈ ਐਕਚੁਅਲ।
ਠੀਕ ਹੈ।